ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਸਬੰਧਕ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸਬੰਧਕ ਨੂੰ ਹਿੰਦੀ ਅਤੇ ਪੰਜਾਬੀ ਦੋਹਾਂ ਭਾਸ਼ਾਵਾਂ ਦੇ ਵਿੱਚ ਇਸੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ, ਪਰ ਅੰਗਰੇਜ਼ੀ ਭਾਸ਼ਾ ਦੇ ਵਿੱਚ ਇਸ ਨੂੰ ਪ੍ਰੈਪੋਜੀਸ਼ਨ ਕਿਹਾ ਜਾਂਦਾ ਹੈ। ਸੋ ਇਸ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਨ ਦੇ ਲਈ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਕਿਸੇ ਵੀ ਵਾਕ ਵਿੱਚ ਨਾਉ, ਪੜਨਾਉ ਅਤੇ ਕਿਰਿਆ ਦੀ ਵਾਕ ਬਣਤਰ ਵਿੱਚ ਸੰਬੰਧ ਸਥਾਪਿਤ ਕਰਨ ਦੇ ਲਈ ਜਿਨ੍ਹਾਂ ਸ਼ਬਦਾਂ ਨੂੰ ਵਰਤਿਆ ਜਾਂਦਾ ਹੈ, ਉਸ ਨੂੰ ਸਬੰਧਕ ਕਹਿੰਦੇ ਹਨ। ਭਾਵ ਕਿਸੇ ਵੀ ਵਾਕ ਦੇ ਵਿੱਚ ਨਾਉ, ਪੜਨਾਉ, ਯਾਨੀ ਕਿ ਸਮਾਂ, ਸੌਰੀ, ਕਿਸੇ ਵੀ ਵਿਅਕਤੀ ਜਾਂ ਸਥਾਨ ਦਾ ਆਪਸ ਦੇ ਵਿੱਚ ਜੋ ਸੰਬੰਧ ਸਥਾਪਿਤ ਕਰਨ ਵਾਲੇ ਸ਼ਬਦ ਹਨ, ਉਹਨਾਂ ਨੂੰ ਸਬੰਧਕ ਕਹਿੰਦੇ ਹਨ। ਭਾਵ ਉਹ ਸ਼ਬਦ ਜੋ ਵਾਕ ਦੇ ਨਾਵਾਂ ਪੜਨਾਵਾਂ ਦਾ ਇੱਕ ਦੂਜੇ ਨਾਲ ਤੇ ਹੋਰਨਾਂ ਸ਼ਬਦਾਂ ਦੇ ਨਾਲ ਸੰਬੰਧ ਜੋੜਦੇ ਹਨ, ਸਬੰਧਕ ਅਖਵਾਉਂਦੇ ਹਨ। ਜਿਵੇਂ ਨੇ, ਨੀ, ਨੂੰ ਜਾਂ ਦਾ, ਦੇ, ਦੀ ਜਾਂ ਤੋਂ ਆਦਿ। ਸਬੰਧਕ ਦੀ ਵਰਤੋਂ ਦੇ ਨਾਲ ਕਿਸੇ ਵੀ ਵਾਕ ਦੇ ਭਾਵ ਜੋ ਹਨ ਜਾਂ ਅਰਥ ਜੋ ਹਨ, ਉਹ ਪੂਰੀ ਤਰ੍ਹਾਂ ਸਪਸ਼ਟ ਹੋ ਜਾਂਦੇ ਹਨ। ਸਬੰਧਕ ਮੁੱਖ ਰੂਪ ਦੇ ਵਿੱਚ ਤਿੰਨ ਪ੍ਰਕਾਰ ਦੇ ਹਨ: ਪੂਰਨ ਸਬੰਧਕ, ਅਪੂਰਨ ਸਬੰਧਕ ਅਤੇ ਦੁਬਾਜ਼ਰਾ ਸਬੰਧਕ। ਪੂਰਨ ਸਬੰਧਕ ਜਿਹੜੇ ਹਨ, ਉਹ ਹੁੰਦੇ ਹਨ ਜਿਹੜੇ ਇਕੱਲੇ ਹੀ, ਭਾਵ ਸੁਤੰਤਰ ਤੌਰ ਤੇ ਵਾਕ ਵਿੱਚ ਸ਼ਬਦਾਂ ਦਾ ਆਪਸੀ ਸੰਬੰਧ ਜੋੜ ਸਕਣ ਦੇ ਸਮਰੱਥ ਹੁੰਦੇ ਹਨ ਤੇ ਉਹਨਾਂ ਦੇ ਨਾਲ ਕੋਈ ਹੋਰ ਸ਼ਬਦ ਨਹੀਂ ਲੱਗਦਾ। ਉਹਨਾਂ ਨੂੰ ਪੂਰਨ ਸਬੰਧਕ ਜਾਂ ਮੂਲ ਸਬੰਧਕ ਵੀ ਕਿਹਾ ਜਾਂਦਾ ਹੈ। ਜਿਵੇਂ ਵਾਕ ਹੈ, ਇਹ ਗੁਰਜੀਤ ਦੀ ਕਲਮ ਹੈ। ਇਸ ਦੇ ਵਿੱਚ ਗੁਰਜੀਤ ਜੋ ਹੈ ਨਾਉ ਹੈ, ਕਲਮ ਵੀ ਨਾਮ ਹੈ। ਸੋ ਗੁਰਜੀਤ ਨਾਮ ਅਤੇ ਕਲਮ ਨਾਮ ਦਾ ਆਪਸ ਦੇ ਵਿੱਚ ਸੰਬੰਧ ਜੋੜਨ ਵਾਲਾ ਸ਼ਬਦ ਦੀ ਹੈ। ਸੋ ਇੱਥੇ ਦੀ ਜੋ ਹੈ ਇਹ ਸਬੰਧਕ ਹੈ। ਮੀਤ ਨੇ ਦੀਪ ਨੂੰ ਪੁਸਤਕ ਦਿੱਤੀ। ਸੋ ਜੇਕਰ ਅਸੀਂ ਸਬੰਧਕ ਨਹੀਂ ਲਾਵਾਂਗੇ ਤਾਂ ਵਾਕ ਸੰਪੂਰਨ ਨਹੀਂ ਹੋਵੇਗਾ ਜਾਂ ਅਰਥ ਰਹਿਤ ਹੋ ਜਾਏਗਾ, ਮੀਨਿੰਗਫੁਲ ਨਹੀਂ ਹੋਵੇਗਾ ਉਹ ਵਾਕ। ਜਿਵੇਂ ਵਾਕ ਹੈ, ਮੀਤ ਦੀਪ ਪੁਸਤਕ ਦਿੱਤੀ, ਤਾਂ ਇੱਥੇ ਕਨਸੈਪਟ ਕਲੀਅਰ ਨਹੀਂ ਹੋ ਰਿਹਾ ਕਿ ਕੀ ਕਿਹਾ ਜਾ ਰਿਹਾ ਹੈ। ਮੀਤ ਨੇ ਦੀਪ ਨੂੰ ਪੁਸਤਕ ਦਿੱਤੀ। ਸੋ ਇਹ ਨੇ ਤੇ ਨੂੰ ਜੋ ਸਬੰਧਕ ਹਨ, ਇਹਨਾਂ ਨੇ ਵਾਕ ਦਾ ਅਰਥ ਪੂਰੀ ਤਰ੍ਹਾਂ ਸਪਸ਼ਟ ਕਰ ਦਿੱਤਾ ਹੈ। ਦੂਸਰਾ ਆ ਜਾਂਦਾ ਹੈ ਅਪੂਰਨ ਸਬੰਧਕ। ਜਿਹੜੇ ਸਬੰਧਕ ਸ਼ਬਦਾਂ ਦਾ ਸੰਬੰਧ ਇਕੱਲੇ ਨਾ ਜੋੜ ਸਕਣ, ਉਹਨਾਂ ਦੇ ਨਾਲ ਕਿਸੇ ਪੂਰਨ ਸਬੰਧਕ ਦੀ ਵਰਤੋਂ ਕਰਨੀ ਪਵੇ, ਉਹ ਅਪੂਰਨ ਸਬੰਧਕ ਹੁੰਦੇ ਹਨ। ਭਾਵ ਜਿਹੜੇ ਸਬੰਧਕ ਦੋ ਸ਼ਬਦਾਂ ਦੇ ਸੁਮੇਲ ਤੋਂ ਇੱਕ ਸ਼ਾਬਦਿਕ ਰੂਪ ਅਖਤਿਆਰ ਕਰਕੇ ਵਾਕ ਦੇ ਵਿੱਚ ਮੌਜੂਦ ਹੋ ਜਾਂਦੇ ਹਨ, ਉਸ ਨੂੰ ਅਸੀਂ ਸੰਧੀ ਮਿਸ਼ਰਤ ਸਬੰਧਕ ਜਾਂ ਅਪੂਰਨ ਸਬੰਧਕ ਦਾ ਦਰਜਾ ਦਿੰਦੇ ਹਾਂ। ਜਿਵੇਂ ਮੇਰਾ ਘਰ ਤੁਹਾਡੇ ਘਰ ਤੋਂ ਪਰੇ ਹੈ।
ਜਾਂ ਫਿਰ ਦੂਸਰਾ ਸੈਂਟੈਂਸ ਹੈ ਕਿ ਮੇਰਾ ਘਰ ਤੁਹਾਡੇ ਘਰੋਂ ਪਰੇ ਹੈ। ਸੋ ਇਹਦੇ ਵਿੱਚ ਕੀ ਹੈ? ਘਰੋਂ ਆਪਣੇ ਆਪ ਦੇ ਵਿੱਚ ਅਪੂਰਨ ਸੰਬੰਧਕ ਸੀ। ਜਿਵੇਂ ਅਸੀਂ ਅੰਗਰੇਜ਼ੀ ਦੇ ਵਿੱਚ I will ਲਿਖਣਾ ਹੋਵੇ, ਪਰ ਸ਼ਾਰਟ ਟਰਮ ਦੇ ਵਿੱਚ ਅਸੀਂ ਆਈ ਅਪੋਸਟੋਫੀ ਕੋਮਾ ਲਗਾ ਕੇ ਐਲ ਡਬਲ ਐਲ ਪਾ ਦਿੰਦੇ ਹਾਂ, ਆਇਲ, ਜਾਂ do not ਲਿਖਣ ਦੀ ਬਜਾਏ ਡੋਂਟ ਲਿਖ ਦਿੰਦੇ ਹਾਂ। ਤਾਂ ਘਰੋਂ ਦੀ ਸਥਿਤੀ ਬਿਲਕੁਲ ਇੱਥੇ ਆਇਲ ਜੈਸੀ ਜਾਂ I don't ਜੈ ਵਰਗੀ ਹੀ ਹੈ। ਇਸੇ ਤਰ੍ਹਾਂ ਘਰ ਤੋਂ ਪਰੇ ਲਿਖ ਦੇਣਾ ਜਾਂ ਘਰੋਂ ਲਿਖ ਦੇਣਾ, ਗੱਲ ਜਿਵੇਂ do not ਲਿਖ ਦੇਣਾ ਪੂਰੇ ਦਾ ਪੂਰਾ ਔਰ ਡੋਂਟ ਲਿਖ ਦੇਣਾ, ਠੀਕ ਇਹ ਉਸੇ ਕੈਟਾਗਰੀ ਵਿੱਚ ਆਉਂਦੇ ਹਨ। ਇਸੇ ਤਰ੍ਹਾਂ ਅੰਦਰ ਤੋਂ ਲਿਖਣਾ ਜਾਂ ਅੰਦਰੋਂ ਲਿਖ ਦੇਣਾ, ਨੇੜਿਓਂ ਲਿਖ ਦੇਣਾ ਜਾਂ ਨੇੜੇ ਤੋਂ ਲਿਖ ਦੇਣਾ, ਵਿੱਚੋਂ ਲਿਖ ਦੇਣਾ ਜਾਂ ਵਿੱਚ ਤੋਂ, ਦੂਰੋਂ ਜਾਂ ਦੂਰ ਤੋਂ, ਇਹ ਸਾਰੇ ਅਪੂਰਨ ਸੰਬੰਧਕ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਹਨ। ਕਿਉਂ? ਕਿਉਂਕਿ ਇਹਨਾਂ ਦੀ ਬਣਤਰ ਦੇ ਵਿੱਚ ਸੁਤੰਤਰ ਅਤੇ ਬੰਦੇਜੀ ਦੋਹਾਂ ਕਿਸਮਾਂ ਦੇ ਸੰਬੰਧਕ ਰੂਪ ਸ਼ਾਮਿਲ ਹੋ ਗਏ ਹਨ। ਇਸ ਤੋਂ ਬਾਅਦ ਤੀਸਰੀ ਕੈਟਾਗਰੀ ਹੈ ਸੰਯੁਕਤ ਸੰਬੰਧਕ ਜਾਂ ਫਿਰ ਦੁਬਾਜਰਾ ਸੰਬੰਧਕ ਵੀ ਜਿਸ ਨੂੰ ਕਿਹਾ ਜਾਂਦਾ ਹੈ। ਜਿਹੜੇ ਸਬ ਸ਼ਬਦ ਇਕੱਲੇ ਵੀ ਸੰਬੰਧਕ ਦਾ ਕੰਮ ਕਰ ਸਕਣ ਅਤੇ ਉਹਨਾਂ ਨਾਲ ਦੇ ਵੀ ਲਾਇਆ ਜਾ ਸਕੇ, ਉਹਨਾਂ ਨੂੰ ਦੁਬਾਜਰਾ ਸੰਬੰਧਕ ਕਿਹਾ ਜਾਂਦਾ ਹੈ। ਜਿਵੇਂ ਮੈਂ ਇਹ ਸਾਰਾ ਕੰਮ ਉਸ ਲਈ ਕੀਤਾ, ਆਪਣੇ ਆਪ ਦੇ ਵਿੱਚ ਇਹ ਸੰਪੂਰਨ ਸੈਂਟੈਂਸ ਹੈ, ਅਤੇ ਮੈਂ ਸਾਰਾ ਸਾਰਾ ਕੰਮ ਉਸ ਦੇ ਲਈ ਕੀਤਾ, ਇਹ ਵੀ ਜੋ ਵਾਕ ਹੈ ਇਹ ਸ਼ੁੱਧ ਹੈ। ਭਾਵ ਇਹਦੇ ਵਿੱਚ ਲਈ ਅਤੇ ਇਹਦੇ ਵਿੱਚ ਦੇ ਲਈ, ਸੋ ਇਹ ਦੁਬਾਜਰਾ, ਯਾਨੀ ਕਿ ਜੇਕਰ ਅਸੀਂ ਦੇ ਨਾ ਵੀ ਲਾਵਾਂਗੇ ਤਾਂ ਇਹ ਵਾਕ ਆਪਣੇ ਆਪ ਦੇ ਵਿੱਚ ਸੰਪੂਰਨ ਹੈ। ਕਿਉਂ? ਕਿਉਂਕਿ ਜਿਹੜੇ ਸ਼ਬਦ ਇਕੱਲੇ ਵੀ ਸੰਬੰਧਕ ਦਾ ਕੰਮ ਕਰ ਸਕਣ, ਭਾਵ ਉਸ ਲਈ ਸ਼ਬਦ ਜਿਹੜਾ ਹੈ ਵੀ ਸੰਬੰਧਕ ਦਾ ਕੰਮ ਕਰ ਰਿਹਾ ਹੈ, ਪਰ ਜੇਕਰ ਅਸੀਂ ਇਸ ਦੇ ਨਾਲ ਦੇ ਲਾ ਦੇਵਾਂਗੇ ਤਾਂ ਇਹ ਵੀ ਵਾਕ ਸਹੀ ਮੰਨਿਆ ਜਾਵੇਗਾ। ਭਾਵ ਇਹ ਦੋ ਸੰਬੰਧਕ ਇਹਦੇ ਵਿੱਚ ਹੋ ਗਏ, ਸੰਯੁਕਤ ਸੰਬੰਧਕ ਜਿਸ ਨੂੰ ਜਾਂ ਦੁਬਾਜਰਾ ਸੰਬੰਧਕ ਕਿਹਾ ਜਾਂਦਾ ਹੈ। ਸੋ ਸੰਬੰਧਕ ਸ਼ਬਦ ਜੋ ਹੈ, ਜਿਸ ਸ਼ਬਦ ਦਾ ਸੰਬੰਧ ਦੂਜੇ ਸ਼ਬਦ ਨਾਲ ਜੋੜੇ ਉਸ ਸੰਬੰਧਕ ਦੇ ਵਿੱਚ ਵਰਤੇ ਜਾਣ ਵਾਲੇ, ਯਾਨੀ ਕਿ ਜਿਸ ਸ਼ਬਦ ਵਿੱਚ ਸੰਬੰਧਕ ਦੂਜੇ ਸ਼ਬਦ ਨਾਲ ਸੰਬੰਧ ਜੋੜੇ ਉਸ ਨੂੰ ਸੰਬੰਧੀ ਕਿਹਾ ਜਾਂਦਾ ਹੈ, ਅਤੇ ਜਿਸ ਸ਼ਬਦ ਦੇ ਨਾਲ ਸੰਬੰਧ ਜੋੜਿਆ ਜਾਂਦਾ ਹੈ ਉਸ ਨੂੰ ਸੰਬੰਧ ਮਾਨ ਕਿਹਾ ਜਾਂਦਾ ਹੈ। ਜਿਵੇਂ ਸੈਂਟੈਂਸ ਹੈ, ਇਹ ਸ਼ੀਲਾ ਦੀ ਚੁੰਨੀ ਹੈ, ਜਾਂ ਕਿਸਾਨ ਖੇਤਾਂ ਨੂੰ ਪਾਣੀ ਦਿੰਦੇ ਹਨ। ਇਹਨਾਂ ਵਾਕਾਂ ਦੇ ਵਿੱਚ ਪਹਿਲੇ ਵਾਕ ਦੇ ਵਿੱਚ ਸ਼ੀਲਾ ਜੋ ਕਿ ਹਰੇ ਰੰਗ ਦਾ ਹੈ ਅਤੇ ਦੂਸਰੇ ਵਾਕ ਦੇ ਵਿੱਚ ਖੇਤ, ਯਾਨੀ ਕਿ ਸ਼ੀਲਾ ਅਤੇ ਖੇਤ ਇਹਦੇ ਵਿੱਚ ਕੀ ਹਨ? ਸੰਬੰਧੀ ਹਨ।
ਤੇ ਚੁੰਨੀ ਯਾਨੀ ਕਿ ਸ਼ੀਲਾ ਦੀ ਚੁੰਨੀ ਜਾਂ ਖੇਤਾਂ ਨੂੰ ਪਾਣੀ, ਤਾਂ ਇੱਥੇ ਕੀ ਹੈ? ਚੁੰਨੀ ਤੇ ਪਾਣੀ ਕੀ ਹਨ? ਸੰਬੰਧ ਮਾਨ ਹਨ। ਤੇ ਇਹਨਾਂ ਦੇ ਵਿੱਚ ਜਿਵੇਂ ਸ਼ੀਲਾ ਦੀ ਇਹਦੇ ਵਿੱਚ ਸਬੰਧਕ ਹੈ ਤੇ ਦੂਸਰੇ ਸੈਂਟੈਂਸ ਦੇ ਵਿੱਚ ਖੇਤਾਂ ਨੂੰ, ਭਾਵ ਇਹਦੇ ਵਿੱਚ ਕੀ ਹੈ? ਸੰਬੰਧ ਮਾਨ ਤੇ ਸਬੰਧਕ, ਸੰਬੰਧ ਮਾਨ ਅਤੇ ਸੰਬੰਧੀ ਦੇ ਵਿਚਾਲੇ ਸਬੰਧਕ ਜਿਹੜਾ ਹੈ ਇਹਨਾਂ ਦੋਹਾਂ ਨੂੰ ਜੋੜ ਰਿਹਾ ਹੈ। ਸੋ ਸੰਬੰਧਕਾਂ ਦੀ ਵਰਤੋਂ ਨਾਲ ਹੀ ਸ਼ਬਦਾਂ, ਨਾਵਾਂ, ਪੜਨਾਵਾਂ ਦੇ ਕਾਰਕੀ ਰੂਪ ਵੀ ਬਣਦੇ ਹਨ। ਜਿਵੇਂ ਸੰਬੰਧਕਾਂ ਨੂੰ ਵਾਂਗ ਕਾਰਕ ਜਿਹੜੇ ਹਨ ਅੱਠ ਪ੍ਰਕਾਰ ਦੇ ਹਨ, ਠੀਕ ਇਸੇ ਤਰ੍ਹਾਂ ਸੰਬੰਧਕਾਂ ਨੂੰ ਵੀ ਕਾਰਕ ਵਾਂਗ ਅੱਠਾਂ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਜਿਵੇਂ ਕਰਤਾ ਨੇ, ਕਰਮ ਨੂੰ, ਕਿਰਿਆ ਨਾਲ, ਕਰਨ ਦੁਆਰਾ ਜਾਂ ਰਾਹੀਂ, ਸੰਪਰਦਾਨ ਲਈ ਜਾਂ ਵਾਸਤੇ ਤੇ ਅਪਾਦਾਨ ਹੈ ਉੱਤੋਂ ਜਾਂ ਕੋਲੋਂ, ਸੰਬੰਧ ਦੇ, ਦੀ, ਅਧਿਕਰਨ ਕੋਲੋਂ ਜਾਂ ਲਾਗੇ ਤੇ ਸੰਬੋਧਨ ਓਏ, ਜਿਵੇਂ ਹਿੰਦੀ ਵਿੱਚ ਕਹਿੰਦੇ ਨੇ ਕਿ ਹੇ, ਅਰੇ, ਅਹੋ ਆਦਿ। ਪੰਜਾਬੀ ਦੇ ਵਿੱਚ ਓਏ ਕਿਸੇ ਨੂੰ ਕਹਿਣਾ ਹੋਵੇ ਤਾਂ ਇਹ ਕੀ ਹੈ? ਸੰਬੋਧਨ ਕਾਰਕ ਹੈ ਜਾਂ ਸੰਬੋਧਨ ਸੰਬੰਧਕ ਹੈ। ਸੋ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ, ਕਿਸੇ ਵੀ ਵਿਆਕਰਣਕ ਸ਼੍ਰੇਣੀ ਦੇ ਵਿੱਚ ਸੰਬੰਧਕ ਜਿਹੜੇ ਹਨ, ਇਹ ਭਾਵੇਂ ਛੋਟੇ-ਛੋਟੇ ਸ਼ਬਦ ਹਨ, ਪਰ ਵਾਕ ਬਣਤਰ ਦੇ ਵਿੱਚ ਇਹਨਾਂ ਦਾ ਬੜਾ ਮਹੱਤਵਪੂਰਨ ਸਥਾਨ ਹੈ। ਇਹਨਾਂ ਦੀ ਅਣਹੋਂਦ ਦੇ ਵਿੱਚ ਵਾਕ ਸੰਪੂਰਨ ਨਹੀਂ ਹੋ ਸਕਦਾ। ਵਾਰ ਵਾਕ ਨੂੰ ਪੂਰਾ ਕਰਨ ਦੇ ਲਈ ਸ਼ ਜੋ ਹੈ ਸਾਨੂੰ ਸੰਬੰਧਕਾਂ ਦੀ ਜ਼ਰੂਰ ਜ਼ਰੂਰਤ ਪੈਂਦੀ ਹੈ। ਇੱਕ ਇੱਥੇ ਹੋਰ ਜਿਹੜਾ ਹੈ ਨੁਕਤਾ ਵਿਦਿਆਰਥੀਆਂ ਨੇ ਧਿਆਨ ਵਿੱਚ ਰੱਖਣਾ ਹੈ ਕਿ ਸੰਬੰਧਕ ਅਤੇ ਯੋਜਕ ਦੋ ਅਲੱਗ-ਅਲੱਗ ਹਨ, ਚੀਜ਼ਾਂ ਹਨ, ਕੈਟਾਗਰੀਜ਼ ਹਨ। ਸੰਬੰਧਕ ਜਿਹੜੇ ਹਨ, ਇਹ ਜੋ ਵਾਕ ਦੇ ਵਿੱਚ ਨਾਮ ਜਾਂ ਪੜਨਾਮ ਕਿਰਿਆਵਾਂ ਹਨ, ਇਹਨਾਂ ਨੂੰ ਆਪਸ ਦੇ ਵਿੱਚ ਜੋੜਦੇ ਹਨ ਤੇ ਯੋਜਕ ਜਿਹੜੇ ਹਨ, ਇਹ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਹਨ। ਸੋ ਉਮੀਦ ਹੈ ਕਿ ਸੰਬੰਧਕ ਬਾਰੇ ਕੀਤੀ ਗਈ ਇਹ ਚਰਚਾ ਜਿਹੜੀ ਹੈ ਵਿਦਿਆਰਥੀਆਂ ਦੇ ਲਈ ਭਰਪੂਰ ਲਾਹੇਵੰਦ ਹੋਵੇਗੀ ਤੇ ਇਮਤਿਹਾਨੀ ਨਜ਼ਰੀਏ ਤੋਂ ਵਿਦਿਆਰਥੀਆਂ ਦੇ ਲਈ ਇਸ ਨੂੰ ਯਾਦ ਕਰਨਾ ਬੇਹੱਦ ਜ਼ਰੂਰੀ ਹੈ। ਤੇ ਯਾਦ ਕਰਨ ਦੇ ਨਾਲ ਨਾਲ ਇਸ ਚੈਨਲ ਨੂੰ, ਇਸ ਵੀਡੀਓ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰਨਾ ਵੀ ਨਾ ਭੁੱਲਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਇਸ ਚੈਨਲ ਦੇ ਨਾਲ ਜੋੜ ਕੇ ਉਹਨਾਂ ਦੀ ਪੜ੍ਹਾਈ ਪੂਰੀ ਕਰਨ ਦੇ ਵਿੱਚ ਤੁਹਾਡਾ ਸਹਿਯੋਗ ਵੀ ਸ਼ਾਮਿਲ ਹੋ ਸਕੇ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।